ਪੈ ਗਿਆ।
ਹੂੰ ਹੂੰ।
ਮੈਂ ਪੀਰੀਅਡ ਤੋਂ ਬਾਅਦ ਉਹਨੂੰ ਮਿਲਣ ਜਾ ਰਿਹਾ ਸੀ ਤੇ ਉਹ ਸਟਾਫ ਰੂਮ 'ਚ ਬੈਠਾ, ਸਟਾਫ ਰੂਮ ਵੀ ਉਹਦੇ ਵਿੱਚ ਹੀ ਸੀਗਾ ਬਰਾਂਡੇ 'ਚ।
ਹਾਂਜੀ। ਹਾਂ।
ਤੇ ਉਹ ਮੈਨੂੰ ਦੇਖ ਕੇ ਨਾ ਇੱਕਦਮ ਉੱਥੇ ਉੱਠਿਆ, ਉੱਠ ਕੇ ਆ ਕੇ ਮੇਰੇ ਮੋਢੇ ਮੋਢੇ ਆ ਮੋਢੇ ਤੇ ਹੱਥ ਰੱਖ ਕੇ ਕਹਿੰਦਾ, ਮੈਂ ਤੈਨੂੰ ਪਤਾ ਮੈਂ ਕਿਉਂ ਸੱਦਿਆ?
ਹਾਂ, ਇਕੱਲੇ ਇਕੱਲੇ ਹੋ ਗਏ। ਹੂੰ।
ਮੈਂ ਡਰਦੇ ਡਰਦੇ ਮੈਂ ਕਿਹਾ ਜੀ ਨਹੀਂ, ਮੈਨੂੰ ਨਹੀਂ ਪਤਾ।
ਹੂੰ।
ਕਹਿੰਦਾ ਤੇਰੇ ਕੋਲ ਸਾਇੰਸ ਨਹੀਂ ਚੱਲਣੀ।
ਹੂੰ।
ਮੈਂ ਕਿਹਾ ਤਾਂ ਮੈਨੂੰ ਵੀ ਲੱਗਦਾ ਸਾਇੰਸ ਨਹੀਂ ਚੱਲਣੀ।
ਹੂੰ ਹੂੰ।
ਕਹਿੰਦਾ ਤੂੰ ਏਦਾਂ ਕਰ, ਸਾਇੰਸ ਬਦਲ ਲੈ। ਮੈਂ ਕਿਹਾ ਜੀ ਹੁਣ ਮੇਰਾ ਸਬਜੈਕਟ ਕੌਣ ਬਦਲੂਗਾ ਚਾਰ ਮਹੀਨੇ, ਸਾਢੇ ਚਾਰ ਮਹੀਨੇ ਬਾਅਦ?
ਹੂੰ ਹੂੰ ਆ ਗਈ।
ਉਹ ਕਹਿੰਦਾ ਮੈਂ ਸੈਕਿੰਡ ਮਾਸਟਰ ਹਾਂ, ਮੈਂ ਬਦਲਾਊਂਗਾ।
ਬਦਲਾ ਲੈਣਾ।
ਅੱਛਾ, ਫਿਰ ਅਸੀਂ ਦੋਨੇ ਹੀ ਸੋਚਣ ਲੱਗ ਗਏ ਵੀ ਕਿਹੜਾ ਸਬਜੈਕਟ ਕਿਹੜਾ।
ਹੂੰ।
ਫਿਰ ਉਹ ਕਹਿੰਦਾ ਚੱਲ ਤੂੰ ਬਹੁਤਾ ਨਾ ਸੋਚ, ਤੂੰ ਪੰਜਾਬੀ ਲੈ ਲੈ।
ਹੂੰ। ਡਰਾਇੰਗ ਪੰਜਾਬੀ ਹੋ ਗਈ।
ਹਾਂ, ਮੈਂ ਡਰਾਇੰਗ ਪੰਜਾਬੀ।
ਹੂੰ।
ਮੈਂ ਕਹਾ ਮੈਂ ਤਾਂ ਪੰਜਾਬੀ ਕਿੱਸੇ ਕੁਸੇ ਪੜ੍ਹੀ ਦੇ ਸੀ, ਪੰਜਾਬੀ ਲਿਖੀ ਤਾਂ ਕਦੇ ਹੀ ਨਹੀਂ ਸੀ।
ਹਾਂ। ਹੂੰ ਹੂੰ।
ਮੈਂ ਕਿਹਾ ਮੈਨੂੰ ਤਾਂ ਆਉਂਦੀ ਨਹੀਂ। ਕਹਿੰਦਾ ਆ ਜੂਗੀ
ਹੂੰ।
ਆ। ਕਹਿੰਦਾ ਮੇਰੇ ਪਿੱਛੇ ਪਿੱਛੇ, ਉਹ ਅੱਗੇ ਅੱਗੇ, ਮੈਂ ਪਿੱਛੇ ਪਿੱਛੇ। ਉਹ ਜਿੱਥੇ ਅਮਰ ਸਿੰਘ ਹੁੰਦਾ ਸੀ ਗਿਆਨੀ, ਉਹਦੀ ਇੱਕ ਬਾਂਹ ਹੈ ਨਹੀਂ ਸੀ, ਉਹਨੂੰ ਟੁੰਡਾ ਮਾਸਟਰ ਕਹਿੰਦੇ ਹੁੰਦੇ ਸੀ।
ਹੂੰ। ਅੱਛਾ ਅੱਛਾ।
ਉਹਨੂੰ ਅਮਰ ਸਿੰਘ ਨੂੰ ਕਹਿੰਦਾ ਉਹ ਸਾਇੰਸ ਮਾਸਟਰ, ਸੈਕੰਡ ਮਾਸਟਰ ਵੀ ਬਤੌਰ ਸਿੰਘ।
ਹੂੰ।
ਮੈਨੂੰ ਕਹਿੰਦਾ ਉਹ ਸੀਟ ਖਾਲੀ ਪਈ ਹੈ, ਜਾ ਕੇ ਬਹਿ ਜਾ ਉੱਥੇ, ਹੈਂ ਉਹ ਉਹਦੇ ਉਸ ਕਮਰੇ 'ਚ।
ਅੱਛਾ। ਹੂੰ।
ਉਹ ਉਹਨੂੰ ਕਹਿੰਦਾ ਗਿਆਨੀ ਜੀ ਇਹ ਮੁੰਡਾ ਬੜਾ ਅੱਛਾ ਹੈ, ਇਹ ਅੱਜ ਤੋਂ ਤੁਹਾਡੇ ਕੋਲ ਪੰਜਾਬੀ ਪੜ੍ਹੇਗਾ।
ਹੂੰ।
ਉਹਨੇ ਮੈਨੂੰ ਪੰਜਾਬੀ ਪੜ੍ਹਾਤੀ, ਮੈਂ ਪੰਜਾਬੀ ਦਾ ਰਾਈਟਰ ਹੋ ਗਿਆ।
ਹਾਂ
ਕੋਈ ਪਤਾ ਨਹੀਂ, ਉਦੋਂ ਇੰਟਰਸਟ ਬੜਾ ਲੈਂਦੇ ਹੁੰਦੇ ਸੀ ਟੀਚਰ ਟੀਚਰ ਹਾਂ, ਇਹਦਾ ਗੁਣ ਕਿਹੜਾ, ਹਾਂ ਕਿੱਥੇ ਚੱਲ ਚੱਲੂਗਾ ਨਾ।
ਹਾਂ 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 ਬਿਲਕੁਲ। ਹਾਂ, ਟੀਚਰ ਨੂੰ ਪਤਾ ਹੁੰਦਾ ਸੀਗਾ ਵੀ ਇਹਦੇ ਚ ਗੁਣ ਕਿਹੜਾ ਆ, ਹਾਂ, ਕਿੱਥੇ ਚੱਲੂਗਾ, ਕਿੱਥੇ ਨਹੀਂ ਚੱਲੂਗਾ।
ਬਹੁਤ ਧਿਆਨ ਦਿੰਦੇ ਸੀ ਬੱਚਿਆਂ ਦੀ। ਹੁਣ ਤਾਂ ਬੱਚੇ ਆ ਕਿਆ ਉਹਦਾ ਨਾਂ, ਮੋਬਾਈਲ ਤੇ ਲੱਗੇ ਰਹੇ, ਮੋਬਾਈਲ ਤੇ ਲੱਗੇ।
ਅਬ ਮੋਬਾਈਲ ਤੇ ਬਹੁਤ ਜ਼ਿਆਦਾ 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 ਟਾਈਮ ਖਰਾਬ ਹੀ ਕਰਦੇ ਆ ਉੱਤੇ।
ਇਹ ਨਾਲੇ ਉਦੋਂ ਨਾ ਕਲਾਸ ਵਿੱਚ ਜ਼ਿਆਦਾ ਤੋਂ ਜ਼ਿਆਦਾ ਤੀਹ ਸਟੂਡੈਂਟ ਹੁੰਦੇ ਸੀ,
ਹਾਂ,
ਹੂੰ।
ਨਹੀਂ ਤੇ ਪੱਚੀ ਤੇ ਤੀਹ ਦੇ ਵਿੱਚ ਹੁੰਦੇ ਸੀ।
ਹਾਂ।
ਹੂੰ
ਹੁਣ ਅੱਜ ਕੱਲ੍ਹ ਸੌ ਡੇਢ ਸੌ ਸਟੂਡੈਂਟ ਹੈ, ਟੀਚਰਸ
ਹਾਂ
ਉਹ ਉਹ ਹਾਂ, ਉਹ ਦੇਖ ਵੀ
ਵੀ ਕੀ ਕਰਨ?
ਹਾਂ ਬਿਲਕੁਲ,
ਨਹੀਂ ਹੁੰਦੇ ਆ। ਉਹ ਵੀ ਹੈ, ਸਬਜੈਕਟ ਵੀ ਕੁਛ ਕਾਫੀ ਬਦਲ ਗਏ ਸਿਲੇਬਸ, ਉਹ ਵੀ ਅਲੱਗ ਹੋ ਗਿਆ।
ਹਾਂ ਹਾਂ, ਸਮੇਂ ਬਦਲ ਗਿਆ।
ਫਿਰ ਕੋਚਿੰਗ ਜਿਹੜੀ ਹੈਗੀ ਆ, ਉਨੀ ਪਰਫੈਕਟ ਨਹੀਂ ਰਹੀ।
ਹੂੰ
ਇਸ ਕਰਕੇ ਕਈ ਕੁਛ ਘਾਟਾਂ ਹੋ ਗਈਆਂ ਆ।
ਹਾਂ, ਠੀਕ ਠੀਕ।
ਉਹਨੂੰ ਪੂਰੀ ਕਰੇ ਕਰਨ ਵਾਲਾ ਕੋਈ ਹੈ ਨਹੀਂ, ਜਿਸ ਕਰਕੇ ਘਰਾਲ ਆ ਰਿਹਾ, ਕਮਜ਼ੋਰੀ ਆ ਰਹੀ ਆ।
ਹੂੰ ਹੂੰ ਹੂੰ
ਤੇ ਕੁਛ ਫਿਰ ਕਈ ਵਾਰੀ ਤਾਂ ਹੌਸਲਾ ਸ਼ਿਕਨੀ ਹੁੰਦੀ, ਬੰਦਾ ਛੱਡ ਜਾਂਦਾ, ਛੱਡੋ ਇਹਨੂੰ।
ਹੂੰ
ਜਿੱਦਾਂ ਹੁਣ ਤੁਸੀਂ ਕਹਿੰਦੇ ਵੀ ਤੁਸੀਂ ਆਪ ਨਹੀਂ ਛੱਡਣੀ ਸੀ ਸਾਇੰਸ, ਤੁਹਾਨੂੰ ਉਹਨਾਂ ਨੇ ਚੁਣ ਕੇ ਦੱਸਿਆ ਵੀ ਇਹ ਤੇਰਾ ਫਿਊਚਰ ਜਿਹੜਾ ਹੈਗਾ ਸਾਇੰਸ ਨਾਲ ਗੱਲ ਨਹੀਂ ਬਣਨੀ।
ਆਹ ਆਹ ਆ ਪੰਜਾਬੀ ਚ ਕਰ ਦੂੰ ਉਹ ਪੰਜਾਬੀ ਮੈਂ ਆਹ ਪੰਜਾਬ ਪੰਜਾਬੀ ਡਰਾਇੰਗ ਫਿਰ ਰੱਖੀ, ਮੈਂ ਸਬਜੈਕਟ ਰੱਖਿਆ।
ਹਾਂ, ਪੰਜਾਬੀ ਕਰ, ਉਹ ਡਰਾਇੰਗ ਪੰਜਾਬੀ ਹੁੰਦੀ ਜਾਂ ਸਾਇੰਸ ਪੰਜਾਬੀ ਜਾਂ ਡਰਾਇੰਗ ਪੰਜਾਬੀ। ਹਾਂ ਹਾਂ।
ਪ੍ਰਿੰਸੀਪਲ ਹਰਭਜਨ ਸਿੰਘ ਉਹਨਾਂ ਦੀ ਯਾਦ ਦੱਸ ਦਿਓ ਜੀ ਕੋਈ।
ਪ੍ਰਿੰਸੀਪਲ ਹਰਭਜਨ ਸਿੰਘ ਤਾਂ ਸਾਡੇ ਬਹੁਤ, ਉਹਨਾਂ ਦਾ ਰੋਹਬ ਬੜਾ ਹੁੰਦਾ ਸੀ।
ਹੂੰ।
ਉਹ ਮਜਾਲ ਹੈ ਜੇ ਕਿਸੇ ਆਪਣੇ ਜਿੱਧਰ ਦੀ ਉਹ ਲੰਘ ਜਾਣ, ਸਾਰੇ ਬੱਚੇ ਭੱਜ ਕੇ ਕਮਰਿਆਂ 'ਚ ਵੜ ਜਾਂਦੇ ਸੀ, ਸੁਸਰੀ ਵਾਂਗ ਸੌ ਜਾਂਦੇ।
ਹਾਂ, ਚੁੱਪ, ਹਾਂ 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 ਸੁਸਰੇ ਨਾਲ ਸੁਣਾ ਜਾਂਦੇ ਸੀ।
ਤੇ ਜਿਹੜਾ ਬਾਅਦ ਵਿੱਚ ਉੱਥੇ ਨਾ ਇੱਕ ਮੇਰਾ ਦੋਸਤ ਕਾਲਜ ਦੇ ਵਿੱਚ ਪ੍ਰਿੰਸੀਪਲ ਬਣ ਗਿਆ, ਐਸ ਐਸ ਬੱਲ, ਸੁਰਜੀਤ ਸਿੰਘ ਬੱਲ।
ਅੱਛਾ।
ਉਹ ਪ੍ਰਿੰਸੀਪਲ ਬਣ ਗਿਆ ਤੇ ਮੈਂ ਤੇ ਉਹ ਪ੍ਰਿੰਸੀਪਲ ਪੌੜੀਆਂ ਚੜ੍ਹ ਰਹੇ ਸੀ। ਨਿਆਣੇ ਪੌੜੀਆਂ 'ਚ ਬੈਠੇ ਆ, ਕੋਈ ਪ੍ਰਾਈਮ ਆਪਣੇ ਨੂੰ ਪ੍ਰਿੰਸੀਪਲ ਨੂੰ ਵੀ ਰਾਹ ਨਹੀਂ ਦੇ ਰਹੇ।
ਹਾਂ, ਇੰਡੀਅਨ ਦੀ। ਹੂੰ ਹਾਂ, ਰਾਹ ਨਹੀਂ ਦੇ ਰਹੇ।
ਮੈਂ ਕਿਹਾ ਦੇਖੋ ਆਹ ਜ਼ਮਾਨਾ ਆ ਗਿਆ।
ਬਿਲਕੁਲ ਬਿਲਕੁਲ।
ਸਾਡੇ ਸਾਡੇ ਜ਼ਮਾਨੇ 'ਚ ਹਰਭਜਨ ਸਿੰਘ ਦਾ ਇੰਨਾ ਰੋਹਬ ਸੀ, ਹੁਣ ਆ ਪ੍ਰਿੰਸੀਪਲ ਹੈ, ਪ੍ਰਿੰਸੀਪਲ ਤੁਰਿਆ ਜਾਂਦਾ, ਮੈਂ ਇਹਦੇ ਪਿੱਛੇ ਪਿੱਛੇ ਹਾਂ, ਉਹ ਰਸਤਾ ਵੀ ਨਹੀਂ ਦੇ ਰਹੇ ਸਾਨੂੰ।
ਹਾਂ। ਹੂੰ ਨਹੀਂ ਨਹੀਂ ਹੈ, ਬਿਲਕੁਲ ਸਹੀ ਗੱਲ ਹੈ। ਇਹ ਜਿੱਦਾਂ ਕੋਈ ਨੋਟਿਸ ਨਹੀਂ ਨਾ ਲੈਂਦੇ ਵੀ ਕੋਈ ਸਧਾਰਨ ਬੰਦੇ ਹੈਗੇ ਆ, ਉਹਨਾਂ ਨੂੰ ਪਤਾ ਨਹੀਂ ਆ ਦਰਅਸਲ ਉਹਨਾਂ ਦਾ ਆਪਣੀ ਆਈ ਕਿਊ ਵੀ ਇਦਾਂ ਦਾ ਹੀ ਹੈ ਨਾ, ਤੇ ਉਹ ਉਹਦਾ ਉਹਨਾਂ ਦਾ ਅੰਦਰ ਪਛਾਣ ਨਹੀਂ ਸਕਦੇ ਵੀ ਇਹਨਾਂ ਦੀ ਕਿੰਨੀ ਕਾਬਲੀਅਤ ਆ, ਕੀ ਚੀਜ਼ ਆ ਇਹ।
ਹਾਂ ਆ ਆ ਚਲੋ।
ਕਿਹੜੇ ਸੰਨ ਚ ਪੜ੍ਹੇ ਜੀ ਆਪਾਂ ਉੱਥੇ ਖਾਲਸਾ ਕਾਲਜ ਮਾਹਿਲਪੁਰ ਚ?
ਖਾਲਸਾ ਕਾਲਜ ਮਾਹਿਲਪੁਰ ਮੈਂ forty nine to fifty three.
ਜੀ। ਤੇ ਉਹਨਾਂ ਦਾ ਪੜ੍ਹਾਉਣ ਦਾ ਤਰੀਕਾ ਕਿਹੋ ਜਿਹਾ ਸੀਗਾ?
ਪ੍ਰਿੰਸੀਪਲ ਹਰਭਜਨ ਸਿੰਘ ਪੜ੍ਹਾਉਂਦੇ ਨਹੀਂ ਸੀ ਬਹੁਤੇ, ਕੁਟਾਈ ਕਰਦੇ ਹੁੰਦੇ ਸੀ,
ਅੱਛਾ ਜੀ।
ਪੱਥਦੇ ਸੀ, ਪੱਥਦੇ
ਆ ਪੱਥਦੇ ਸੀ ਉਹ।
ਪੱਥਣ ਵਾਲੀ ਬੰਦਾ ਬੱਚਾ ਜਿਹੜਾ ਤੇਜ਼ ਹੁੰਦਾ।
ਹਾਂ,
ਕੋਈ ਯਾਦ ਪੁਰਾਣੀ ਉਸ ਜ਼ਮਾਨੇ ਦੀ?
ਮੈਨੂੰ ਤਾਂ ਹੁਣ ਪਿਛਲੇ ਦਿਨਾਂ 'ਚ ਪਤਾ ਲੱਗਾ, ਯਸ਼ਦੀਪ ਬੈਂਸ ਹੁੰਦਾ ਸੀ, ਇਹਦਾ ਭਰਾ ਜਸਟਿਸ ਅਜੀਤ ਸਿੰਘ ਦਾ।
ਜੀ।
ਅੱਛਾ, ਅਜੀਤ ਸਿੰਘ।
ਹਾਂ, ਅਜੀਤ ਸਿੰਘ ਦਾ ਭਰਾ ਸੀ, ਉਹ ਮੇਰੇ ਤੋਂ ਦੋ ਸਾਲ ਪਿੱਛੇ ਹੁੰਦਾ ਸੀ।
ਹੂੰ ਹਾਂ।
ਤੇ ਮੈਂ ਐਤਕੀ ਕੁਝ ਉਹ ਹੁਸ਼ਿਆਰਪੁਰ ਬਾਰੇ ਲਿਖਣਾ ਸੀ ਤੇ ਮੈਨੂੰ ਕਿਸੇ ਨੇ ਦੱਸਿਆ ਵੀ ਇੱਥੇ ਯਸ਼ਦੀਪ ਵੀ ਪੜ੍ਹਾਉਂਦਾ ਰਿਹਾ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਸ਼ਦੀਪ ਕਿੱਥੇ ਅੱਜ ਕੱਲ੍ਹ? ਉਹ ਅਮਰੀਕਾ ਚਲਾ ਗਿਆ ਸੀ।
ਹੂੰ
ਕਹਿੰਦੇ ਜੀ ਉਹ ਪੂਰਾ ਹੋ ਗਿਆ, ਹੁਣ ਸਾਡੇ ਨਾਲ ਦੇ ਸਾਰੇ ਪੂਰੇ ਹੋ ਗਏ। ਅਸੀਂ ਉਹ ਕਹਿੰਦੇ, ਮੈਂ ਕਹਿੰਦਾ ਉਹਨਾਂ ਵੀ ਉੱਪਰ ਅਰਜ਼ੀ ਦਿੱਤੀ ਹੋਈ ਹੈ, ਉਹਨੂੰ ਚੇਤਾ ਭੁੱਲ ਗਿਆ, ਅਲਜ਼ਾਈਮਰ ਹੋ ਗਿਆ ਉੱਪਰ ਵਾਲੇ ਨੂੰ, ਉਹ ਮੈਨੂੰ
ਹੂੰ ਹੂੰ ਕਦੋਂ? ਨਹੀਂ ਨਹੀਂ
ਤੁਸੀਂ ਸੈਂਚਰੀ ਮਾਰਨੀ ਆ।
ਛੱਡੀ ਫਿਰ ਉਹ ਮੈਨੂੰ ਛੱਡੀ ਫਿਰਦਾ।
ਨਹੀਂ, ਇੱਦਾਂ ਨਹੀਂ।
ਤੇ
ਉਹ ਉਹਨੇ ਵੇਚ ਤੇ ਰੱਖੀਆਂ ਅਰਜ਼ੀਆਂ ਸਾਰੀਆਂ। ਜਿਸ ਬੰਦੇ ਦੀ ਇੱਥੇ ਲੋੜ ਆ ਨਾ, ਉਹਨੂੰ ਉੱਥੇ ਪਈ ਰਹਿਣ ਦਿੰਦਾ ਆ।
ਚਲੋ, ਮਿਹਰਬਾਨੀ ਤੁਹਾਡੀ।
ਹਾਂ।